ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੱਲ ਖੁਰਦ ਆ ਗਿਆ ਸੱਜਣੋ ਤੇ ਜ਼ਿਲ੍ਹਾ ਆ ਗਿਆ ਸ਼੍ਰੀ ਅੰਮ੍ਰਿਤਸਰ ਸਾਹਿਬ। ਗੱਬਣ ਝੋਟੀ ਫੋਰ ਸੇਲ ਵਿਕਾਊ ਆ ਸੱਜਣੋ। ਕਿੰਨੇ ਦਿਨ ਇਹਦੇ ਸੂਣ ਚ ਬਾਕੀ ਆ, ਕਿਹੜਾ ਸੂਆ ਸੂੰਦੀ ਆ, ਸਾਰੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ। ਤੇ ਜਿਹੜੇ ਸੱਜਣ ਦੇ ਪਸੰਦ ਆ ਜਾਂਦੀ ਆ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਤੇ ਫਿਰ ਤੋਰ ਤਾਰ ਕੇ ਵੇਹਣਿਆ ਤੇ ਨਾਲੇ ਜਿਹੜਾ ਰੇਟ ਆ ਉਹ ਵੀ ਵੀਰ ਤੋਂ ਲੈਨੇ ਜਾਣਕਾਰੀ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਵਧੀਆ ਜੀ, ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ ਵੀਰੇ।
ਨਾ ਮੇਰੇ ਵੀਰ ਦਾ?
ਨਾਮ ਬਲਵਿੰਦਰ ਸਿੰਘ ਜੀ, ਪਿੰਡ ਬੱਲ ਖੁਰਦ, ਸ੍ਰੀ ਅੰਮ੍ਰਿਤਸਰ।
ਪਿੰਡ ਤੇ ਜ਼ਿਲ੍ਹਾ ਆ ਗਿਆ ਅੰਮ੍ਰਿਤਸਰ। ਮੋਬਾਈਲ ਨੰਬਰ ਵੀਰੇ?
ਛਿਆਸੀ ਦੋ ਹਜ਼ਾਰ ਚੌਂਤੀ ਜ਼ੀਰੋ ਦੋ, ਛਿਆਸੀ ਦੋ ਹਜ਼ਾਰ ਚੌਂਤੀ ਜ਼ੀਰੋ ਦੋ।
ਇੱਕ ਵਾਰੀ ਹੋਰ ਰਿਪੀਟ ਕਰੀ। ਠੀਕ ਆ।
ਹਾਂਜੀ
ਤੇ ਇਹ ਝੋਟੀ ਆਪਣੀ ਸੂਆ ਕਿਹੜਾ?
ਵੀਰ ਜੀ, ਦੂਜਾ ਸੂਆ ਝੋਟੀ।
ਦੂਜਾ ਸੂਆ।
ਹਾਂਜੀ ਵੀਰੇ।
ਪਹਿਲਣ ਨੇ ਕਿੰਨਾ ਕੁ ਦੁੱਧ ਪਾਇਆ?
ਵੀਰੇ ਉਹ ਤਾਂ ਕਹਿੰਦੇ ਬਾਰਾਂ ਤੇਰਾਂ ਲੀਟਰ ਪਾਇਆ ਵਾ, ਬਾਕੀ ਹਰ ਕੋਈ ਵੀਰ ਭਰਾ ਸਿਆਣਾ ਹੀ ਆ, ਪਤਾ ਲੱਗ ਹੀ ਜਾਂਦਾ।
ਆਪ ਦਾ ਗੈਸ ਆਪ ਹੀ ਲਾ ਲੇ ਵੀ ਕਿੰਨੀ ਸੇਵਾ ਕਰੂਗਾ ਤੇ ਕਿੰਨਾ ਦੁੱਧ ਚੋਲੇ।
ਆਪ ਦਾ ਗਿਆ ਸਾਫ ਹੀ ਲਾ ਲੇ ਜੀ, ਭਰਿਆ ਭਾਂਡਾ। ਹਾਂਜੀ, ਭਰਿਆ ਭਾਂਡਾ ਵੀਰ ਜੀ ਸਾਲ ਦਾ, ਤੁਹਾਨੂੰ ਵੀ ਪਤਾ।
ਤੇ ਦਿਨ ਕਿੰਨੇ ਲੈ ਜੂ?
ਦੇਣ ਵੀਰ ਜੀ ਦਸ ਲੈ ਜੂਗੇ ਹਲੇ।
ਲੈ ਜੂ ਹਜੇ ਹਫਤਾ ਦਸ ਦਿਨ ਹਨਾ।
ਹਾਂਜੀ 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 ਵੀਰ ਜੀ, ਆਪ ਪੁੜੇ ਪਾਲੇ ਮਾਸਾ ਵੀ ਨਹੀਂ ਖਿੱਚੇ ਵੀਰ ਜੀ।
ਤੇ ਥਣਾ ਲੋ ਭਾਰ ਲੋ ਕੇ ਆ।
ਓਕੇ ਓਕੇ, ਬਾਕੀ ਵੀਰ ਭਰਾ ਆਪਣੀ ਕੋਈ ਤਸੱਲੀ ਕਰਕੇ ਖੜੇ, ਬਾਕੀ ਆਪਣੀ ਗਰੰਟੀ ਹੋਊਗੀ।
ਠੀਕ ਆ।
ਚੋ ਟਿੱਪਣ ਟੱਪਣ ਬਹੁਤ ਪੋਲੀ ਆ, ਟਿੱਪਣ ਟੱਪਣ ਬਹੁਤ ਪੋਲੀ ਆ।
ਥਣਾ ਥੁਣਾ ਲੋ ਟਿੱਪੀ, ਥਣ ਬਾਹਲਾ ਕੰਮ ਦਾ ਹਨਾ।
ਹਾਂਜੀ ਵੀਰੇ, ਕਰਾ ਦਿੰਦੇ ਵੀਰ ਜੀ।
ਤੋਰ ਕਰਾਈਏ ਚੱਕ ਦੀ? ਖੋਲ ਮੇਰਾ ਭਰਾ। ਹਾਂ ਤੋਰ ਤੇ ਕੋਈ ਗੱਲ। ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ, ਥਣ ਚਵਾਈ ਵਾਲਾ ਲੱਗਾ। ਤੇ ਬਾਕੀ ਐ ਆ ਵੀ ਥੋੜੀ ਸਮਾਂ ਜ਼ਰੂਰ ਕਿਸੇ ਨੇ ਘੱਟ ਕੀਤੀ ਆ, ਇਹੀ ਝੋਟੀ ਸੰਭੀ ਹੁੰਦੀ ਤਾਂ ਗੱਲ ਕੋ ਹੋਰ ਹੋਣੀ। ਸਫਾਈਆਂ ਬਹੁਤ ਆ ਲੇਵੇ ਦੇ ਵਿੱਚ, ਤੁਹਾਨੂੰ ਵੀ ਕੈਮਰੇ ਦੇ ਵਿੱਚ ਆ ਸਾਰੀ ਚੀਜ਼।
ਮੋੜ ਦੀ।
ਹਾਂ ਕਮਾਲਾ ਕਮਾਲਾ ਵੀਰੇ। ਤੇ ਬਾਕੀ ਵੀਰ ਕਹਿੰਦਾ ਵੀ ਟਿੱਪਣ ਟੁੱਪਣ ਵੱਲੋਂ ਬੇਫਿਕਰ ਹੋ ਜਿਓ, ਪੋਲੀ ਆ। ਤੇ ਦੁੱਧ ਸੱਜਣੋ, ਹਾਂ ਠੀਕ ਆ, ਵੀ ਐ ਪੂਛ ਝੱਕਦੀ ਆ।
ਬਾਕੀ ਫਲੱਗ ਵੀ ਬਹੁਤ ਆ, ਕੈਮਰੇ ਤੋਂ ਥੋੜਾ ਜਿਹਾ ਭਾਵੇਂ ਡਰੇ, ਫਲੱਗ ਬਹੁਤ ਆ। ਆ ਵੇਖੋ, ਆ ਵੇਖੋ ਜੀ,
ਹਾਂ ਨਹੀਂ ਠੀਕ ਆ, ਸੀਲ ਆ ਹਨਾ ਵਿਚਾਰੀ, ਸਾਂਭੀ ਨਹੀਂ ਕਹਿੰਦੇ, ਸਾਂਭੀ ਹੁੰਦੀ ਨਾ।
ਉਹੋ ਜੀ ਨਹੀਂ ਕੋਈ ਗੱਲ। ਹਾਂਜੀ,
ਤੇ ਝੋਟੀ ਬਹੁਤ ਸੁੰਦਰ ਸੀ ਸੱਜਣੋ, ਉਵੇਂ ਓਕੇ ਰਿਪੋਰਟ ਸੀ, ਸਿੰਗਲ ਹੱਡੀ ਦੀ। ਲਾਓ ਗੈਸ।
ਲੋ ਪਤਾ ਹੈ ਆ, ਖੜ ਜਾ
ਤੇ ਬਲਵਿੰਦਰ ਵੀਰੇ ਫਿਰ ਇਹਦਾ ਰੇਟ?
ਵੀਰ ਜੀ। ਬਾਹਰ ਵੀਡੀਓ ਵੇਖੀ ਦੀਆਂ ਵਾ, ਲੋਕੀ ਤੇ ਅੱਸੀ ਕਰੀ ਜਾਂਦੇ ਆ, ਪਚਾਸੀ ਕਰੀ ਜਾਂਦੇ ਆ, ਕੋਈ ਇਹਦਾ ਅੱਸੀ ਨਹੀਂ, ਕੋਈ ਪਚਾਸੀ ਨਹੀਂ, ਪਝੱਤਰ ਹਜ਼ਾਰ ਰੁਪਈਆ ਮੁੱਲ ਆ ਝੋਟੀ ਦਾ।
ਹਾਂਜੀ ਠੀਕ ਆ। ਕਿੰਨੇ ਦੀ ਦੇ ਦਿਆਂਗੇ ਫਿਰ ਵੀ ਆਪਾਂ, ਕੋਈ ਜਿਹੜਾ ਸੱਜਣ ਆਉਂਦਾ?
ਕਰਦਾ ਕਿ ਵੀਰ ਜੀ ਹਜ਼ਾਰ ਦੋ ਹਜ਼ਾਰ ਮਣ।
ਪਝੱਤਰ ਚੋਂ?
ਹਾਂਜੀ, ਬਾਕੀ ਕੋਈ ਵੀਰ ਭਰਾ ਵੀਰ ਜੀ, ਕੋਈ ਵੀਰ ਭਰਾ ਆਵੇ ਦੂਰੋਂ ਨੇੜਿਓਂ, ਕੋਈ ਨਹੀਂ, ਮਾਨਤਾਨ ਕਰਾਂਗੇ, ਪੂਰਾ ਕਰਾਂਗੇ ਜੀ।
ਠੀਕ ਆ। ਸੱਤਰ ਚ ਨਹੀਂ ਆਉਂਦਾ ਕੁਛ? ਕਰ ਦਿਆਂਗੇ ਹੈ ਘਰ ਦੇ ਪਿੱਛੋਂ ਐ ਨੂੰ।
ਹਾਂਜੀ,
ਲਓ ਵੀ ਸੱਜਣੋ, ਪਝੱਤਰ ਚੋਂ ਮਾਨਤਾ ਨਾ ਪਿੱਛੋਂ ਐ ਨੂੰ ਕਰਦੀ ਮੇਰਾ ਭਰਾ।
ਪਰਾਂ ਨੂੰ ਪਤਾ ਹੈ ਪਰ ਨੂੰ
ਬੱਲ ਖੁਰਦ ਨਗਰ ਦੇ ਵਿੱਚ ਖੜੀ ਆ ਸੱਜਣੋ, ਅੰਮ੍ਰਿਤਸਰ ਜ਼ਿਲ੍ਹਾ। ਦੂਜਾ ਸੂਆ ਸੂੰਦੀ ਝੋਟੀ ਤੁਹਾਨੂੰ ਵਿਖਾਤੀ ਆ।
ਬਾਕੀ ਸੱਗ ਬਹੁਤ ਆ ਆਵੇ, ਕੈਮਰੇ ਤੋਂ ਥੋੜਾ ਜਿਹਾ ਭਾਵੇਂ ਡਰ ਜੇ, ਉਹਦਾ ਸੱਗ ਬਹੁਤ।
ਹਾਂ ਹਾਂ, ਨਹੀਂ ਲੇਵਾ ਵੀ ਚੰਗਾ ਬਣਾ ਜੂਗੀ ਜਿੰਨੇ ਜੋਗੀ ਹੈਗੀ।
ਹਾਂਜੀ ਹਾਂਜੀ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।